ਨਮਸਕਾਰ ਦੋਸਤੋ ਮੈਂ ਹਾ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਪੁਆ ਹਲਕੇ ਦਾ ਪਿੰਡ ਹੈਗਾ ਕਠਿਆਲਪੁਰ ਉੱਥੇ ਪਹੁੰਚੇ ਆ ਤਸਵੀਰਾਂ ਦਿਖਾਵਾਂਗੇ ਸਭ ਤੋਂ ਪਹਿਲੇ ਤਸਵੀਰਾਂ ਦੇਖ ਸਕਦੇ ਹੋ ਇੱਕ ਜੰਜਕਰ ਹੈਗਾ ਇੱਥੋਂ ਦੀਆਂ ਤਸਵੀਰਾਂ ਲੋਕ ਇੱਥੇ ਕਾਫੀ ਇਕੱਠੇ ਹੋਏ ਨੇ ਤਸਵੀਰਾਂ ਦਿਖਾਵਾਂਗੇ ਪੂਰਾ ਪਿੰਡ ਇਕੱਠਾ ਹੈ ਮੌਜੂਦਾ ਸਰਪੰਚ ਹੈਗੇ ਨੇ ਸਾਬਕਾ ਸਰਪੰਚ ਹੈਗੇ ਆ ਉਹ ਵੀ ਵਿੱਚ ਇਕੱਠੇ ਹੋਏ ਨੇ ਕਾਰਨ ਇੱਕ ਬੋਰ ਹੋਇਆ ਤਸਵੀਰਾਂ ਦਿਖਾ ਰਿਹਾ ਬੋਰ ਦੀਆਂ ਤੇ ਬੋਰ ਦੇਖ ਸਕਦੇ ਹੋ ਨਵਾਂ ਬੋਰ ਕੀਤਾ ਗਿਆ ਬਿਲਕੁਲ ਜਾਂਚਕਰ ਦੇ ਸਾਹਮਣੇ ਜਿਹੜਾ ਕਿ ਸਰਪੰਚ ਵੀ ਕਹਿ ਰਹੇ ਨੇ ਪਿੰਡ ਦੇ ਸਾਬਕਾ ਸਰਪੰਚ ਵੀ ਪਿੰਡ ਵਾਸੀ ਵੀ ਕਹਿ ਰਹੇ ਕਿਤੇ ਨਾ ਕਿਤੇ ਗਲਤ ਬੋਰ ਕੀਤਾ ਗਿਆ ਕਿਉਂਕਿ ਇਹਨਾਂ ਦਾ ਕਹਿਣਾ ਕਿ ਇੱਥੇ ਆਪਾਂ ਸਮਾਰਟ ਸਕੂਲ ਜਿਹੜਾ ਮਨਜ਼ੂਰ ਕਰਵਾਇਆ ਤਾਂ ਕਿ ਇੱਥੇ ਬੱਚੇ ਪੜ੍ਹ ਸਕਣ ਕਿਉਂ ਬੱਚੇ ਜਿਹੜੇ ਆ ਦੂਰ ਜਾਂਦੇ ਨੇ ਸਕੂਲ ਵਾਸਤੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਏ ਇਹਨਾਂ ਦਾ ਕਹਿਣਾ ਕਿ ਜਿਹੜਾ ਬੋਰ ਲੱਗਾ ਗਲਤ ਲੱਗਾ ਇਹਦੇ ਨਾਲ ਕੱਲ ਨੂੰ ਜਿੱਥੇ ਬੱਚਿਆਂ ਨੂੰ ਨੁਕਸਾਨ ਹੋਣਾ ਉੱਥੇ ਹੀ ਪਾਣੀ ਦੀ ਕਿਲਤ ਵੀ ਹੋ ਸਕਦੀ ਹੈ ਦੱਸਦੀ ਕਿ ਕੁਝ ਦਿਨ ਪਹਿਲਾਂ ਕਹਿੰਦੇ ਨੇ ਕਿ ਮੀਡੀਆ ਦੇ ਵਿੱਚ ਥੋਖ ਖਬਰ ਲੱਗੀ ਆ ਕਿ ਜਿਹੜੇ ਸਾਬਕਾ ਸਰਪੰਚ ਆ ਉਹਨਾਂ ਵੱਲੋਂ ਬੋਰ ਲੱਗਣ ਨਹੀਂ ਦਿੱਤਾ ਜਾ ਰਿਹਾ ਜਦ ਕਿ ਅੱਜ ਉਹ ਇਕੱਠੇ ਹੋਏ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਕਿ ਜਿਹੜੀ ਖਬਰ ਲੱਗੀ ਸੀ ਬਿਲਕੁਲ ਗਲਤ ਲੱਗੀ ਸੀ ਕਿਉਂਕਿ ਸਾਨੂੰ ਪੁੱਛਣਗੇ ਬੋਰ ਖੁਦ ਮੌਜੂਦਾ ਸਰਪੰਚ ਤੇ ਇੱਕ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੈਗਾ ਤਸਵੀਰਾਂ ਫਿਰ ਦਿਖਾਵਾਂਗੇ ਉਹ ਕਹਿੰਦੇ ਕਿ ਮੈਂ ਖੁਦ ਮੰਤਰੀ ਸਾਹਿਬ ਕੋਲ ਗਿਆ ਸੀਗਾ ਨਾਲ ਇਹਨਾਂ ਦੇ ਤੇ ਆਪਾਂ ਬੋਰ ਮਨਜ਼ੂਰ ਕਰਕੇ ਲਿਆਏ ਸੀਗੇ ਤੇ ਸਾਡੇ ਕਹਿੰਦੇ ਹੀ ਜਿਹੜਾ ਬੋਰ ਆਇਆ ਸਾਡੇ ਵੱਲੋਂ ਕੋਈ ਇਹੋ ਜੀ ਮਨਸ਼ਾ ਨਹੀਂ ਹੈਗੀ ਕਿ ਉਹ ਪਿੰਡ ਦਾ ਭਲੇ ਦਾ ਕੰਮ ਆ ਪਾਣੀ ਪਿਆਣਾ ਪਾਣੀ ਵਾਸਤੇ ਆਪਾਂ ਕੰਮ ਕੀਤਾ ਸੀਗਾ ਲੇਕਿਨ ਕੁਝ ਸਰਾਰਤੀ ਅੰਸਰਾਂ ਵੱਲੋਂ ਗੁੰਮਰਾਹ ਕੀਤਾ ਗਿਆ ਮੰਤਰੀ ਨੂੰ ਵੀ ਤੇ ਪਿੰਡ ਵਾਲਿਆਂ ਨੂੰ ਵੀ ਕਿ ਇਹ ਲੋਕ ਜਿਹੜਾ ਬੋਰ ਨਹੀਂ ਲੱਗਾਂਦੇ ਰੇ ਜਦ ਕਿ ਸਚਾਈ ਇਹ ਹੈ ਕਿ ਉਹ ਚਾਹਦੇ ਸੀਗੇ ਕਿ ਬੋਰ ਜਿਹੜਾ ਹੈ ਪਾਣੀ ਦਾ ਸਾਈਡ ਤੇ ਲਗਾਇਆ ਜਾਏ ਤਾਂ ਜੋ ਕੱਲ ਨੂੰ ਸਮਾਰਟ ਸਕੂਲ ਬਣੇਗਾ ਤੇ ਬੱਚਿਆਂ ਦਾ ਜਿਹੜਾ ਭਵਿੱਖ ਵਧੀਆ ਜਿਹੜਾ ਨਿਕਲੇਗਾ ਕਹਿੰਦੇ ਇੱਥੇ ਰਾਮਲੀਲਾ ਵੀ ਹੁੰਦੀ ਆ ਆਂਗਣਵਾੜੀ ਆ ਸਾਹਮਣੇ ਇੱਥੇ ਛੋਟੇ ਛੋਟੇ ਬੱਚੇ ਆਂਦੇ ਆ ਕੱਲ ਨੂੰ ਉਹ ਦੇਖ ਸਕਦੇ ਨੇ ਨਾਟ ਦੇਣ ਉਹਦੇ ਕੋਈ ਦਿੱਕਤ ਆ ਸਕਦੀ ਆ ਗੱਲਬਾਤ ਸੁਣਾਵਾਂਗੇ ਇਹਨਾਂ ਨਾਲ ਮੌਜੂਦਾ ਸਰਪੰਚ ਵੀ ਹੈਗੇ ਨੇ ਤੇ ਜਿਹੜੇ ਸਾਬਕਾ ਸਰਪੰਚ ਤੇ ਹੋਰ ਵੀ ਜਿਹੜੇ ਪਿੰਡ ਦੇ ਲੋਕ ਹੈਗੇ ਆ ਉਹਨਾਂ ਦੀ ਕੀ ਮੰਗ ਹੈਗੀ ਆ ਤੇ ਕੀ ਉਹਨਾਂ ਲੋਕ ਕਿਹਾ ਗਿਆ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਠਾਨਕੋੜ ਮੀਡੀਆ ਹਾਜੀ ਭਾਈ ਕੀ ਨਾਮ ਹੈ ਆਪਣਾ ਮੈਂ ਦਲੀਪ ਸਿੰਘ ਸਾਹਿਬ ਦਾ ਸਰਪੰਚ ਆਵਾਦੀ ਕਸ਼ਾਲਪੁਰ ਕੀ ਕਰਨ ਹੈਗਾ ਅੱਜ ਤੁਸੀਂ ਸਾਰੇ ਪਿੰਡ ਇਕੱਠਾ ਹੋਏ ਹੋ ਦੇਖੋ ਜੀ ਮੈਂ ਇੰਟਰਸਟ ਨਾਲ ਆਪਣੀ ਇਹ 3 ਲੱਖ ਰੁਪਏ ਗ੍ਰਾਂਟ ਮਨਜ਼ੂਰ ਕਰਾਈ ਮੰਤਰੀ ਸਾਹਿਬ ਨਾਲ ਕਨੈਕਟ ਕੀਤਾ ਮੇਰੇ ਪਿੰਡ ਦੀ ਸਮੱਸਿਆ ਹੈ ਪਹਿਲੇ ਦੋ ਵਾਰ ਵੀ ਬੋਰ ਜਿਹੜਾ ਨਾ ਉਹ ਫੇਲ ਹੋ ਚੁੱਕਿਆ ਸੀ ਐਸ ਡੀਓ ਦੀ ਮਿਹਰਬਾਨੀ ਕਾ ਮੈਂ ਸਮਝਾਂਗੇ ਉਹਨਾਂ ਨੇ ਮੇਰੇ ਦੇ ਇਹ ਜਾ ਕੇ ਔਰ ਮੇਰੇ ਨਾਲ ਕੋਆਪਰੇਟ ਕੀਤਾ ਉਹਨਾਂ ਨੇ ਉਹਨਾਂ ਨੇ ਮੇਰੇ 3 ਲੱਖ ਰੁਪਏ ਗ੍ਰਾਂਟ ਮੇਰੇ ਨੂੰ ਪਾਈ ਸਾਰੇ ਪਿੰਡਾਂ ਦੀ ਕਾਫੀ ਲੋਕਾਂ ਨੂੰ ਗ੍ਰਾਂਟ ਪਈ ਸੀ ਤੇ ਮੈਂ ਵੀ ਉਹਨਾਂ ਨਾਲ ਅਪਰੋਚ ਕੀਤੀ ਤੇ 3 ਲੱਖ ਰੁਪਏ ਗ੍ਰਾਂਟ ਪਾਈ ਉਹ ਜਦੋਂ ਗ੍ਰਾਂਟ ਪੈ ਗਈ ਹੈ ਤੇ ਉਹਦੇ ਖਰਚ ਕਰਨਾ ਹੈ ਵੀ 2023 ਦੀ ਗ੍ਰਾਂਟ ਮਿਲੀ ਹੈ ਸਾਨੂੰ ਅੱਛਾ ਅੱਗੇ ਲੱਗਿਆ ਚੌਂਜਾਪਤਾ ਮੈਂ ਗ੍ਰਾਂਟ ਖਰਚ ਨਹੀਂ ਕਰ ਚੁੱਕਿਆ ਲੋਕੀ ਬੋਲਦੇ ਮਤਲਬ ਇਹ 2021 ਦੀ ਗ੍ਰਾਂਟ ਮਿਲੀ ਜੋ ਐਵੇਂ ਤਵਾ ਲਾਈ ਜਾਂਦੇ ਤੇ ਦੂਸਰਾ ਮੈਂ ਸਮਾਰਟ ਸਕੂਲ ਇਸੇ ਸੈਂਕਸ਼ਨ ਕਰਵਾਇਆ ਦਾ ਮంత్రి ਕੋਲ ਗਿਆ ਮੈਂ ਉਹਨਾਂ ਕੋਲ ਬੱਚਿਆਂ ਵਾਸਤੇ ਕਿਉਂਕਿ ਸਾਡੇ ਬੱਚੇ ਨੇ ਜਿਹੜੇ ਉਹ ਛੋਟੇ ਛੋਟੇ ਬੱਚੇ ਰਸਤੇ ਕੁੱਤੇ ਭੜੇ ਹੁੰਦੇ ਨੇ ਰਸਤਾ ਖਰਾਬ ਹੈ ਬਾਰਸ਼ ਜੀ ਵੀ ਜਾਣ ਬੰਦੇ ਬੱਚਿਆਂ ਨੂੰ ਉਹਨਾਂ ਦੀ ਇਹ ਸਾਥੀ ਦੇ ਉੱਪਰ ਨਾ ਅੱਜ ਜਿਹੜਾ ਡੀਬੋਰ ਲਗਾਣਾ ਸਾਡੇ ਨਾਲ ਬਹੁਤ ਧੱਕਾ ਕੀਤਾ ਸਾਡੇ ਬੱਚਿਆਂ ਨਾਲ ਖਲਬਾੜ ਕੀਤਾ ਸਾਡੇ ਬੱਚਿਆਂ ਦੇ ਸਾਥੀ ਦੇ ਉੱਪਰ ਪੈਰ ਰੱਖਿਆ ਸਰਕਾਰ ਨੇ ਤੇ ਮੰਤਰੀ ਸਾਹਿਬ ਨੂੰ ਗੁੰਮਰਾਹ ਕੀਤਾ ਗਿਆ ਹੈ ਔਰ ਅਸੀਂ ਜਾਂਦੇ ਹਾਂ ਅਸੀਂ ਡੀਬੋਰ ਮੈਂ ਖੁਦ ਲਿਆਂਣ ਵਾਲਾ ਮੈਂ ਸਰਪੰਚ ਸਾਹਿਬ ਨੂੰ ਪੁੱਛਿਆ ਜਾਏ ਕਿ ਭਾਈ ਇਹ ਮੈਂ ਮਨਾ ਮੈਂ ਐਕਸ ਸਰਪੰਚ ਨੇ ਤੁਹਾਨੂੰ ਮਨਾ ਕੀਤਾ ਵੀ ਇੱਥੇ ਨਹੀਂ ਲਾਓ ਉਹਨੇ ਜੋ ਆਪਣਾ ਹੀ ਖਤਰਾ ਦੱਸੀ ਜਾ ਰਿਹਾ ਕਿ ਲੋਕੀ ਸਾਨੂੰ ਦਬਾ ਦਿੰਦੇ ਨੇ ਅਸੀਂ ਸਿਰਫ ਇੰਨੀ ਹਾਲ ਹੈ ਜਰੂਰ ਕਿ ਅਸੀਂ ਕਹਿੰਦੇ ਵੀ ਇੱਥੇ ਸਮਾਰਟ ਸਕੂਲ ਬਣਨਾ ਬੱਚੇ ਦੇ ਫਿਊਚਰ ਦੀ ਗੱਲ ਹੈ ਤੇ ਇੱਥੇ ਦੀ ਬਜਾਏ ਕਿ ਸਾਈਡ ਤੇ ਕਰ ਦਿਓ ਉਹਨੇ ਸੈਟਿੰਗ ਤੇ ਵੀ ਨਹੀਂ ਪਾਉਂਦਾ ਉੱਥੇ ਦੋ ਵੱਡੀ ਬੋਰ ਅੱਗੇ ਉਹ ਪਿੱਛੇ ਫੇਲ ਹੋ ਚੁੱਕੇ ਨੇ ਕਿਉਂਕਿ ਰੇਤਾ ਮਾਰਦੇ ਨੇ ਦੋ ਵਾਰੀ ਮੈਂ ਰਿਪੇਅਰ ਕਰਾਈ ਹੈ ਇਹ ਲੈਟਰ ਮੇਰੇ ਕੋਲ ਚਿੱਠੀ ਫਿਰ ਮੈਂ ਦੋ ਵਾਰ ਰਿਪੇਅਰ ਕਰਾ ਕੇ ਤੇ ਇਹ ਸਰਕਾਰੀ ਮਤਲਬ ਇਹ ਕਾਗਜ਼ਰ ਮੇਰੇ ਕੋਲ ਨਾ ਦੋ ਗਰ ਰੁਪਏ ਕਰਾ ਗਿਆ ਇਹ ਪੇਮੈਂਟ ਵੀ ਉਹਨਾਂ ਦੇ ਦੇਣ ਵਾਲੀ ਮੇਰੇ ਕੋਲ ਕੋਈ ਫੰਡ ਦਾ ਐ ਨਹੀਂ ਮੈਂ ਕਿੱਥੋਂ ਕਰਾਵਾਂ ਹੋ ਗਈ ਹੋਇਆ ਬੋਰ ਵੀ ਲੱਗ ਗਿਆ ਕਿ ਪਰੇਸ਼ਾਨੀ ਕੀ ਆ ਰਹੀ ਹੈ ਪਰੇਸ਼ਾਨੀ ਇਹ ਜੀ ਉਹਨੇ ਤੇ ਮੰਤਰੀ ਸਾਹਿਬ ਦੇਖਣਾ ਕਿਉਂਕਿ ਇਹ ਧੱਕਾ ਸਾਜੀ ਨਾਲ ਨਾ ਉਹਨਾਂ ਨੇ ਸਰਪੰਚ ਵੀ ਨਹੀਂ ਮੰਨਿਆ सरपंच ਨੂੰ ਮੰਨਿਆ ਜਦੋਂ ਕਿ ਸਰਪੰਚ ਦਾ ਬਹੁਮਤ ਚਾਰ ਮੈਂਬਰ ਉਹਦੇ ਨੇ ਔਰ ਸਰਪੰਚ ਇਸ ਵੇਲੇ ਮੌਜੂਦਾ ਸਰਪੰਚ ਜਿਹੜਾ ਆ ਉਹਦੀ ਗੱਲ ਮੰਨੀ ਦੀ ਮਰਜ਼ੀ ਮੁਤਾਬਕ ਨਹੀਂ ਕੰਮ ਹੋਇਆ ਤੇ ਉਹਨੇ ਧੱਕਾ ਸਹੀ ਕਰਕੇ ਪਾਰਟੀ ਬਾਈ ਦੀ ਕੋਈ ਕਿਸੇ ਨੂੰ ਬੁਲਾ ਕੇ ਕਿਸੇ ਨੂੰ ਬੁਲਾ ਕੇ ਤੇ ਇੱਥੇ ਉਹ ਮਤਲਬ ਕਰਤਾ ਡੀਪੋਰ ਜਿਹੜਾ ਉਹ ਸੈਂਟਰ 'ਚ ਲਗਾਤਾ ਉਹਨੇ ਦੇਖੋ ਕਾਮਨ ਲਈ ਦੇਖਿਆ ਜਾਏ ਕਿ ਭਈ ਇਹ ਜਿਹੜੀ ਹੈ ਕੋਈ ਜਿਹੜਾ ਧਨ ਸੰਬੰਧਵੰਦ ਬੰਦਾ ਆ ਉਹ ਸੈਂਟਰ 'ਚ ਤੁਸੀਂ ਬਿੜੇ ਆਪਣੇ ਬੋਰ ਕਰਾ ਦਿਓਗੇ ਤੇ ਤੁਸੀਂ ਆਪਣੇ ਰਿਸ਼ਤੇਦਾਰਾਂ ਆਂਗੇ ਕੱਲ ਨੂੰ ਕਿੱਥੇ ਬੈਠੋਗੇ ਤੁਸੀਂ ਇਹ ਸਾਡੇ ਨਾ ਸਾਥੀ ਦੇ ਉੱਪਰ ਪਿਆਰ ਰੱਖਿਆ ਸਰਕਾਰ ਨੇ ਇਹ ਸਾਡੇ ਬੱਚੇ ਨਾਲ ਖਿਲਵਾੜ ਕੀਤਾ ਜਦੋਂ ਕਿ ਸਾਡੇ ਕੋਲ ਜਗ੍ਹਾ ਪੰਚਾਇਤੀ ਹੀ ਹੈ ਕੀ ਮੰਗ ਕਰਦੇ ਤੁਸੀਂ ਮੰਗਿਆ ਕਿ ਇਹਦਾ ਇਨਸਾਫ ਮੰਤਰੀ ਸਾਹਿਬ ਨੂੰ ਖੁਦ ਹੀ ਦੇ ਬਾਰੇ ਉਹ ਲੈਣ ਚਾਹਦਾ ਸੰਗਾਂ ਕਿ ਮੌਕੇ ਬਰਾ ਕੇ ਦੇਖਣ ਕਿ ਇਹ ਜਗ੍ਹਾ ਜਿਹੜਾ ਡੀਬੋਰਡ ਜਿੱਸਾ ਲੱਗਿਆ ਇਹ ਸਹੀ ਆ ਸੈਂਟਰਲ ਵਿੱਚ ਲਗਾਤਾ ਇਹ ਬਿਲਡਿੰਗ ਜਿਹੜੀ ਹੈ ਇਹ ਕਮਿਊਨਿਟੀ ਹਾਲ ਬਣਨਾ ਸੀ ਕਮਿਊਨਿਟੀ ਹਾਲ ਦੀ ਮੰਗ ਕੀਤੀ ਸੀ ਸਿਰ ਅੰਗਣਵਾਰੀ ਬਣਨਾ ਸੀ ਅੰਗਣਵਾਰੀ ਇਸੇ ਸਾਹਮਣੇ ਫੰਕਸ਼ਨ ਕਰਦੀ ਪਿੱਛੇ ਬੱਚੇ ਤਾਂ ਉੱਥੇ ਵੀ ਅੰਗਣਵਾਰੀ ਦੇ ਛੋਟੇ ਛੋਟੇ ਬੱਚੇ ਆਉਂਦੇ ਨੇ ਇਸੇ ਕਿਸਮ ਦੇ ਬੱਚੇ ਪਨਗੇ ਹੁਣ ਇੱਥੇ ਹੁਣ ਮਸਰੀ ਪੈਦਾ ਹੋਣਾ ਮਸਰੀ ਜਿਹੜਾ ਨਾ ਇਸੇ ਪੈਦਾ ਹੋਣਾ ਬਿਮਾਰੀ ਫੈਲੇਗੀ ਕਿਉਂਕਿ ਇਹ ਡੀਪ ਔਰ ਇਹਨਾਂ ਕੋਲ ਕੰਟਰੋਲ ਨਹੀਂ ਹੋਣਾ ਫੰਡ ਕੋਈ ਹੈ ਨਹੀਂ ਆ ਤੇ ਆਪਣੇ ਅੱਗੇ ਕੋਈ ਕੰਮ ਹੋਣਾ ਨਹੀਂ ਆ ਮੈਂ ਮੰਤਰੀ ਸਾਹਿਬ ਨੂੰ ਇਹ ਗੁਜਾਰਸ਼ ਕਰਨਾ ਕਿ ਸਾਡੀ ਸੜਕ ਦੀ ਜਿਹੜਾ ਨਾ ਸੜਕ ਨੂੰ ਜੇ ਮੀਡੀਆ ਦੇ ਉੱਪਰ ਨਹੀਂ ਵਿਸ਼ਵਾਸ ਕਰਦੇ ਨੇ ਮੀਡੀਆ ਦੀ ਖਬਰ ਦੇ ਉੱਪਰ ਹੀ ਨਾਸਰ ਹੋਇਆ ਤਾਂ ਮੇਰੀ ਇਸ ਖਬਰ ਦਾ ਵੀ ਅਸਰ ਕਰਨ ਕਿ ਸਾਡੇ ਪਿੰਡ ਦੀ ਸੜਕ ਛੁੱਟੀ ਦੀ ਆ ਸੜਕ ਬਣਾਉਣ ਦੂਸਰਾ ਮਤਲਬ ਇਹ ਕਰਨਾ ਵੀ ਇਹ ਜਿਹੜਾ ਡੀਪ ਔਰ ਹੈ ਇਹ ਗਲਤ ਜਗ੍ਹਾ ਲੱਗਿਆ ਮੈਂ ਇਹ オਬਜੈਕਸ਼ਨ ਕਰਨਾ ਇਹ ਜਗ੍ਹਾ ਦੂਸਰੀ ਬਦਲੀ ਜਾਣੀ ਚਾਹੀਦੀ ਸੀ ਫਲੇਕ ਨੂੰ ਬਈ ਨਹੀਂ ਮੰਨਿਓ ਸਰਕਾਰ ਦੀ ਗੱਲ ਹੈ ਹਾਂਜੀ ਬਬੇ ਕੀ ਨਾਮ ਆਪਣਾ ਮੇਰਾ ਨਾਮ ਪ੍ਰੀਤਮ ਕੰਡਾ ਕਿਹੜਾ ਪਿੰਡ ਹੈਗਾ ਪਿੰਡ ਕਚਾਲਪੁਰ ਮੈਂਬਰ ਪੰਚਾਇਤ ਕੀ ਗੱਲਬਾਤ ਹੋਈ ਏਡ ਇਕੱਠੇ ਹੋਏ ਜੱਜ ਕਰਦੇ ਵਿੱਚ ਸਾਰਾ ਹੀ ਮੰਤਰੀ ਸਾਹਿਬ ਕੋਲ ਗਿਆ ਤਿੰਨ ਚਾਰ ਵਾਰ ਹੀ ਗਿਆ ਚਾਹੀ ਸੀ ਬੋਡ ਦੇ ਪੈਸੇ ਸੈਂਕਸ਼ਨ ਕਰਾਏ ਸੈਂਕਸ਼ਨ ਕਰਾਹੀ ਉਹਨਾਂ ਨੇ ਗੱਲ ਕੀਤੀ ਕਿ ਸਾਨੂੰ ਪਤਾ ਪੇਸਰ ਕਾਬਦ ਪਾਉਣੀ ਹੈ ਦੇਖੋ ਅਸੀਂ ਗੱਬੇ ਤੇ ਲੱਗਣ ਦੇਣਾ ਚਾਹੁੰਦੇ ਆ ਇੱਕ ਚੈਪਰ ਲਾਉਂਦੇ ਏਰੇ ਆਇਨਾ ਨਾ ਮੰਨਦੇ ਇਹਨਾਂ ਜ਼ਬਰਦਸਤਾਂ ਨੂੰ ਦੂਜੀ ਪਾਰਟੀ ਨਹੀਂ ਪੁੱਛਣਾ ਤੇ ਇਹਨਾਂ ਆਪਣੀ ਵਿਧ ਪੁਲਿਸ ਨੂੰ ਮੈਂਟੇਨੈਂਸ ਨਾਲ ਵਾਟ ਦਿੱਤਾ ਪੁਲਿਸ ਆਹ ਲੈਂਦੀ ਸਾਡੇ ਪਰ ਉਤੋ ਹੀ ਆ ਅਸੀਂ ਗਲਤ ਕੰਮ ਨਹੀਂ ਕਰਨੀ ਦੇਣਾ ਨਾ ਹੀ ਕੋਈ ਲੈਣਿਆ ਨਾ ਕੋਈ ਹਕ ਲੈਣਿਆ ਦੇਖੋ ਪਿੰਡ ਦੀ ਯਾਦ ਆਤਾ ਇਹ ਦੇਖੋ ਉਹ ਇੱਥੇ ਗੇਟ ਦੇ ਥੋਟੇ ਕਿਤੇ ਪੰਚਾਇਤ ਦੇ ਵਿੱਚ ਰਸਤਾ ਕੱਢ ਰਹੇ ਨੇ ਦੇਖੋ ਗੇਟ ਲਾ ਦੇ ਵਿੱਚ ਅਸੀਂ ਇਹ ਕੰਮ ਨਹੀਂ ਹੋਣ ਦੇਣਾ ਇਹਨਾਂ ਦੀ ਇੱਕ ਨਾਜਾ ਮੁੱਲ ਹੈ ਪਰ ਜਿਛਰੀ ਆ ਉਹਨਾਂ ਜੀ ਇੱਕ ਉਹ ਕਰਾਓ ਨਿਸ਼ਾਨ ਦੇਈ ਫਾਲਤੂ ਜਗਾ ਛੱਡੋ ਪਰ ਇੱਥੇ ਤੇ ਕਹਿੰਦੇ ਆ ਵੀ ਬੋਰ ਲਗਾ ਰਹੇ ਸੀਗੇ ਤੇ ਤੁਹਾਡੇ ਵੱਲੋਂ ਰੁਕੋ ਗਿਆ ਸਰ ਰੋਕਿਆ ਕੋਹਨ ਨਹੀਂ ਪਤਾ ਕੀ ਕੀਤਾ ਫੇਰ ਅੱਗੇ ਕਰੋ ਥੋੜਾ ਉੱਧਰ ਥੱਲੇ ਨਾਲੀ ਦੇ ਕੰਢੇ ਦੇਖੋ ਤੁਸੀਂ ਹਾਲਤ ਦੇਖੋ ਇੱਥੇ ਮਛੀ ਤਲਾ ਬਣੇਗਾ ਇਹ ਉਹ ਜਨ ਪਾਣੀ ਸਕਾ ਦਿੱਤਾ ਮਛੀ ਤਲਾ ਬਣਾ ਮਛੀ ਤਲਾ ਇਹ ਮੱਛਰ ਖਾਨਾ ਵੀ ਬਣਨਾ ਚਾਹ ਜਿੰਨਾ ਗੰਦ ਵੀ ਆਇਆ ਇੱਥੇ ਅੱਜ ਇਸ ਵਾਈਕਰ ਨੇ ਜਾਣਿਆ ਮੰਤਰੀ ਸਾਹਿਬ ਵੀ ਕੀ ਜਾਣਦੇ ਨੇ 35 ਸਾਲ ਤੋਂ ਮੈਨਾਂ ਨੇ ਚੱਲਣਾ ਆਈ ਨਾ ਉਹਨਾਂ ਸਾਨੂੰ ਛੱਕ ਪੜਾਇਆ ਮੈਂਤਰੀ ਸਾਹਮਣੇ ਵੀ ਨਾ ਝੂਠ ਨਹੀਂ ਮਾਰਨਾ ਜ਼ਿੰਦਗੀ ਝੂਠ ਨਹੀਂ ਮਾਰਿਆ ਤੇ ਗਲਤ ਆਪੂ ਕਰਨਾ ਨਹੀਂ ਕੋਈ ਕਰਨਾ ਨਹੀਂ ਦੇਣਾ ਮਤਲਬ ਕਹਿ ਸਕਦੇ ਜਿਹੜਾ ਬੋਰ ਲੱਗਾ ਗਲਤ ਜਗ੍ਹਾ ਲੱਗਾ ਹਾਂ ਗਲਤ ਜਗ੍ਹਾ ਲੱਗਾ ਆਹ ਜਿੱਥੇ ਆ ਗਈ ਨਹੀਂ ਜਗ੍ਹਾ ਨਹੀਂ ਲੱਗਾ ਕੀ ਮੰਨ ਕਰਦੇ ਮੰਗ ਕਰ ਨਹੀਂ ਤੇ ਇੱਥੇ ਬੋਰ ਚਾਹੀਦਾ ਜਿਹੜਾ ਨਾਲ ਹੀ ਸਾਤਾ ਜੀ ਹੈ ਇਹ ਦੇਖੋ ਇਸ ਕਦ ਇਹ ਬੋਰ ਦਾ ਪਹਿਲੇ ਪਾਣੀ ਉੱਥੇ ਜਾਂਦਾ ਕੁਝ ਦੇ ਗਏ ਜਨ ਨਹੀਂ ਉਹ ਉੱਥੋਂ ਉੱਥੇ ਜਾਂਦਾ ਨਹੀਂ ਇਹ ਇਹ ਦਿੰਦੀ ਇਹ ਸਾਰਾ ਪਾਣੀ ਉੱਥੇ ਜਾਂਦਾ ਤੇ ਇਹ ਜਿਹੜਾ ਇੱਥੇ ਜਾਣਾ

ਪੇ ਬੋਰ ਲੱਗਿਆ ਅਸੀਂ ਬੰਦ ਨਹੀਂ ਕਰਾਇਆ ਨਾ ਹੀ ਸਰਪੈਂਚ ਨਾਲ ਕਰਾਇਆ ਨਾ ਕਹਨੇ ਪਿੰਡ ਵਾਲਿਆਂ ਨੇ ਕਰਾਇਆ ਹੁਣ ਇਹਦਾ ਨਾ ਆਇਆ ਪੇ ਪਿੰਡ ਵਾਲਿਆਂ ਨੂੰ ਪੁੱਛਿਆ ਜਾਈ ਪੇ ਉਹਨਾਂ ਨੂੰ ਕੁਛ ਨੂੰ ਪੇ ਕੀ ਸਮੱਸਿਆ ਇਹ ਬੋਰ ਜਿੱਥੇ ਲੱਗਾ ਸਹੀ ਲੱਗਾ ਸਹੀ ਨਹੀਂ ਲੱਗਿਆ ਸਹੀ ਤੇ ਨਹੀਂ ਲੱਗਿਆ ਤੁਸੀਂ ਉਹਨਾਂ ਪਿੰਡ ਜਿੱਥੇ ਬੋਰ ਲੱਗੇ ਉਹ ਪਿੰਡ ਪੂਰਾ ਸੰਜੀ ਜਿੱਥੇ ਸਹਿਮਤ ਤੇ ਉਥੇ ਅਸੀਂ ਕੀ ਕਰ ਨਹੀਂ ਕਰ ਸਕਦੇ ਅਸੀਂ ਨਹੀਂ ਗੱਡੇ ਲੱਗ ਗਿਆ ਜਿੱਦਾ ਜਾਂਚ ਕਰਦੇ ਪਰੇਸ਼ਾਨੀ ਨਹੀਂ ਨਿਕਲ ਨੂੰ ਹੋਏਗੀ ਪਰੇਸ਼ਾਨੀ ਤੇ ਹੈ ਤਾਂ ਹੁਣ ਕੀ ਕਰਨਾ ਫਿਰ ਜਿਹੜੇ ਰੋਪ ਲਗਾਏ ਜਾ ਰਹੇ ਸੀ ਜਿਹਨਾਂ ਦੇ ਸਾਫਤਾ ਸਰਪੈਂਚ ਦੇ ਜਿਹਨਾਂ ਨਾਲ ਬੋਰ ਲੱਗਣ ਤੋਂ ਮਨਾਂ ਦਿੱਤਾ ਗਿਆ ਕਿ ਇਹਨਾਂ ਦੀ ਸਚਾਈ ਹਾਂਜੀ ਤੇ ਕਿੰਨੀ ਕਿ ਸੱਚਾਈ ਹੈ ਜਿਹੜਾ ਨੇ ਮਨਾ ਦਿੱਤਾ ਸੀ ਸਰਕਾਰ ਨੇ ਨਹੀਂ ਕਿਸ ਨੇ ਸਪੰਚ ਨਹੀਂ ਮਨਾਉਂਨੇ ਕੀਤਾ ਕਿਸ ਨੇ ਕੀਤਾ ਕੀ ਮੰਗ ਕਰਦੇ ਤੁਸੀਂ ਹਾਂਜੀ ਮੰਗ ਕੀ ਕਰਦੇ ਹੋ ਹਾਂ ਇਹ ਮੰਗ ਹੁਣ ਐਹੋ ਹੀ ਆ ਜਨਤਾ ਨਾਲ ਜੋ ਜਨਤਾ ਆਖਦੀ ਆਂ ਹਿਓਂ ਹੀ ਕਰਾਂਗੇ ਹਾਂਜੀ